ਅੱਜ ਜਿਹੜੇ ਛੱਬੀ ਤਰੀਕ ਤੋਂ ਸਾਡੇ ਮਰਨ ਵਰਤ ਤੋਂ ਡੱਲੇਵਾਲ ਸਾਹਿਬ ਬੈਠੇ ਨੇ, ਤੇ ਤੁਹਾਨੂੰ ਪਹਿਲਾਂ ਵੀ ਪਤਾ ਹੋਣਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਕਿਸਾਨੀ ਮੰਗਾਂ ਵਾਸਤੇ, ਉਹ ਜਿਹੜੇ ਤਿੰਨ ਕਾਨੂੰਨ ਤੇ ਜਾਂ ਜਿਹੜੀਆਂ ਸਾਡੀਆਂ ਜੈਨੂਅਲ ਕਿਸਾਨੀ ਦੀਆਂ ਮੰਗਾਂ ਨੇ, ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਜਾਂ ਬਹੁਤ ਸਾਰੀਆਂ ਹੋਰ ਕਿਸਾਨੀ ਦੇ ਰਿਲੇਟਿਵ ਖਬਰ ਮਤਲਬ ਕਿ ਮੰਗਾਂ ਨੇ, ਉਹਦੇ ਕਾਰਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੋਰਚੇ ਦੇ ਵਿੱਚ ਕਿ ਤੁਸੀਂ ਪੰਜਾਬ ਨੂੰ ਚਲੇ ਜਾਓ, ਅਸੀਂ ਤੁਹਾਡੀਆਂ ਇਹ ਮੰਗਾਂ ਸਵੀਕਾਰ ਕਰ ਲਈਆਂ। ਪਰ ਸਰਕਾਰ ਨੇ ਦੋ ਤਿੰਨ ਸਾਲ ਲੰਘਣ ਦੇ ਬਾਵਜੂਦ ਵੀ ਉਹ ਮੰਗਾਂ ਸਾਡੀਆਂ ਜਿਉਂਦੀਆਂ ਤਿਉਂ ਰਹੀਆਂ। ਬੜੀ ਦੇਰ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਹੁੰਦੇ ਰਹੇ, ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਨਾਲ ਪ੍ਰੋਟੈਸਟ ਕਰਦੀਆਂ ਰਹੀਆਂ, ਪਰ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਉਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ ਉਹ ਬਿਲਕੁਲ ਨਹੀਂ ਮੰਨੀਆਂ। ਸੋ ਅੱਜ ਪੱਚੀ ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਦਾ ਜਿਹੜਾ ਫੈਸਲਾ ਕਰ ਲਿਆ ਕਿ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਜਾਂ ਜਾਂ ਮੇਰੀ ਫਿਰ ਜਿਹੜੀ ਸ਼ਹੀਦੀ ਆ ਉਹਨੂੰ ਸ਼ਹੀਦੀ ਲੈ ਲਵੇ, ਸਾਡੀ ਮੇਰੀ ਕੁਰਬਾਨੀ ਲੈ ਲਵੇ। ਕਿਉਂਕਿ ਆਮ ਲੋਕਾਂ ਦੇ ਵਿੱਚ ਚਰਚਾ ਹੋ ਗਈ ਸੀ ਕਿ ਜਿਹੜੇ ਲੀਡਰ ਆ, ਲੀਡਰ ਕਿਉਂ ਨਹੀਂ ਅੱਗੇ ਹੋ ਕੇ ਮਰਦੇ, ਕਿ ਨੌਜਵਾਨ, ਕਿਉਂਕਿ ਡੱਲੇਵਾਲ ਸਾਹਿਬ ਦੇ ਮਨ ਤੇ ਇੱਕ ਸੋਚ ਖੜ ਗਈ ਕਿ ਜਿਹੜਾ ਸ਼ੁਭ ਕਰਨਾ ਇੱਕ ਨੌਜਵਾਨ ਬੱਚਾ ਕਿਸੇ ਦਾ, ਇਹਨਾਂ ਦੀਆਂ ਸੈਂਟਰ ਗਵਰਨਮੈਂਟ ਦੀਆਂ ਗਲਤ ਪਾਲਿਸੀਆਂ ਕਰਕੇ ਉਹ ਨੌਜਵਾਨ ਗੋਲੀ ਲਾ ਕੇ, ਮੁਲਾਜ਼ਮਾਂ ਦੀ ਗੋਲੀ ਲੱਗਣ ਕਾਰਨ ਉਹ ਬੱਚਾ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ। ਡੱਲੇਵਾਲ ਸਾਹਿਬ ਨੇ ਸੋਚਿਆ ਕਿ ਮੈਂ ਬੱਚਾ ਤਾਂ ਕਿਸੇ ਦਾ ਨਹੀਂ ਦੇ ਸਕਦਾ, ਕਿਉਂ ਨਾ ਮੈਂ ਆਪਣੀ ਕੁਰਬਾਨੀ ਦੇ ਦੇਵਾਂ ਕਿਸਾਨੀ ਪਿੱਛੇ, ਕਿ ਉਹ ਉਸ ਮਾਂ ਦਾ, ਉਸ ਪਿਓ ਦਾ ਜਿਹੜਾ ਹਿਰਦਾ ਜਿਹੜਾ ਉਹਨੂੰ ਸ਼ਾਂਤ ਰੱਖਣ ਵਾਸਤੇ ਕਿਸਾਨੀ ਦੀਆਂ ਜਿਹੜੀਆਂ ਜੈਨੂਅਲ ਮੰਗਾਂ ਵਾਸਤੇ। ਸੋ ਅੱਜ ਜਿਹੜੇ ਟਰੈਕਾਂ ਤੇ ਅਸੀਂ ਬੈਠੇ ਹਾਂ, ਜਥੇਬੰਦੀ ਦੀ ਕਾਲ ਸੀ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਸੋ ਇਸ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਜਿਹੜੇ ਛੱਬੀ ਤਰੀਕ ਤੋਂ ਸਾਡੇ ਮਰਨ ਵਰਤ ਤੋਂ ਡੱਲੇਵਾਲ ਸਾਹਿਬ ਬੈਠੇ ਨੇ, ਤੇ ਤੁਹਾਨੂੰ ਪਹਿਲਾਂ ਵੀ ਪਤਾ ਹੋਣਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਕਿਸਾਨੀ ਮੰਗਾਂ ਵਾਸਤੇ, ਉਹ ਜਿਹੜੇ ਤਿੰਨ ਕਾਨੂੰਨ ਤੇ ਜਾਂ ਜਿਹੜੀਆਂ ਸਾਡੀਆਂ ਜੈਨੂਅਲ ਕਿਸਾਨੀ ਦੀਆਂ ਮੰਗਾਂ ਨੇ, ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਜਾਂ ਬਹੁਤ ਸਾਰੀਆਂ ਹੋਰ ਕਿਸਾਨੀ ਦੇ ਰਿਲੇਟਿਵ ਖਬਰ ਮਤਲਬ ਕਿ ਮੰਗਾਂ ਨੇ, ਉਹਦੇ ਕਾਰਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੋਰਚੇ ਦੇ ਵਿੱਚ ਕਿ ਤੁਸੀਂ ਪੰਜਾਬ ਨੂੰ ਚਲੇ ਜਾਓ, ਅਸੀਂ ਤੁਹਾਡੀਆਂ ਇਹ ਮੰਗਾਂ ਸਵੀਕਾਰ ਕਰ ਲਈਆਂ। ਪਰ ਸਰਕਾਰ ਨੇ ਦੋ ਤਿੰਨ ਸਾਲ ਲੰਘਣ ਦੇ ਬਾਵਜੂਦ ਵੀ ਉਹ ਮੰਗਾਂ ਸਾਡੀਆਂ ਜਿਉਂਦੀਆਂ ਤਿਉਂ ਰਹੀਆਂ। ਬੜੀ ਦੇਰ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਹੁੰਦੇ ਰਹੇ, ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਨਾਲ ਪ੍ਰੋਟੈਸਟ ਕਰਦੀਆਂ ਰਹੀਆਂ, ਪਰ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਉਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ ਉਹ ਬਿਲਕੁਲ ਨਹੀਂ ਮੰਨੀਆਂ। ਸੋ ਅੱਜ ਪੱਚੀ ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਦਾ ਜਿਹੜਾ ਫੈਸਲਾ ਕਰ ਲਿਆ ਕਿ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਜਾਂ ਜਾਂ ਮੇਰੀ ਫਿਰ ਜਿਹੜੀ ਸ਼ਹੀਦੀ ਆ ਉਹਨੂੰ ਸ਼- ਸ਼ਹੀਦੀ ਲੈ ਲਵੇ, ਸਾਡੀ ਮੇਰੀ ਕੁਰਬਾਨੀ ਲੈ ਲਵੇ, ਕਿਉਂਕਿ ਆਮ ਲੋਕਾਂ ਦੇ ਵਿੱਚ ਚਰਚਾ ਹੋ ਗਈ ਸੀ ਕਿ ਜਿਹੜੇ ਲੀਡਰ ਆ, ਲੀਡਰ ਕਿਉਂ ਨਹੀਂ ਅੱਗੇ ਹੋ ਕੇ ਮ- ਮਰਦੇ ਕਿ ਨੌਜਵਾਨ, ਕਿਉਂਕਿ ਡੱਲੇਵਾਲ ਸਾਹਿਬ ਦੇ ਮਨ ਤੇ ਇੱਕ ਸੋਚ ਖੜ ਗਈ ਕਿ ਜਿਹੜਾ ਸ਼ੁਭ ਕਰਨਾ, ਇੱਕ ਨੌਜਵਾਨ ਬੱਚਾ ਕਿਸੇ ਦਾ, ਇਹਨਾਂ ਦੀਆਂ ਸੈਂਟਰ ਗਵਰਨਮੈਂਟ ਦੀਆਂ ਗਲਤ ਪਾਲਿਸੀਆਂ ਕਰਕੇ ਉਹ ਨੌਜਵਾਨ ਗੋਲੀ ਲੱਗ ਕੇ, ਮੁਲਾਜ਼ਮਾਂ ਦੀ ਗੋਲੀ ਲੱਗਣ ਕਾਰਨ ਉਹ ਬੱਚਾ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ। ਡੱਲੇਵਾਲ ਸਾਹਿਬ ਨੇ ਸੋਚਿਆ ਕਿ ਮੈਂ ਬੱਚਾ ਤਾਂ ਕਿਸੇ ਦਾ ਨਹੀਂ ਦੇ ਸਕਦਾ, ਕਿਉਂ ਨਾ ਮੈਂ ਆਪਣੀ ਕੁਰਬਾਨੀ ਦੇ ਦੇਵਾਂ ਕਿਸਾਨੀ ਪਿੱਛੇ, ਕਿ ਉਹ ਉਸ ਮਾਂ ਦਾ, ਉਸ ਪਿਓ ਦਾ ਜਿਹੜਾ ਹਿਰਦਾ ਹੈ ਜਿਹੜਾ ਉਹਨੂੰ ਸ਼ਾਂਤ ਰੱਖਣ ਵਾਸਤੇ, ਕਿਸਾਨੀ ਦੀਆਂ ਜਿਹੜੀਆਂ ਜੈਨੂਅਲ ਮੰਗਾਂ ਵਾਸਤੇ। ਸੋ ਅੱਜ ਜਿਹੜੇ ਟਰੈਕਾਂ ਤੇ ਅਸੀਂ ਬੈਠੇ ਆ, ਜਥੇਬੰਦੀ ਦੀ ਕਾਲ ਸੀ ਅ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਸੋ ਇਸ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।